ਦੂਸਰਾ ਜਿਹੜਾ ਆਪਣੇ ਸਦਰ ਥਾਣੇ ਦੇ ਵਿੱਚ ਮਰਡਰ ਹੋਇਆ ਸੀ ਸ਼੍ਰੀਮਤੀ ਸੁਨੀਤਾ ਜੀ ਦਾ, ਜੋ ਕਿ ਆਪਣੇ ਘਰ 'ਚ ਇਕੱਲੀ ਸੀਗੇ, ਉਹ ਬੜਾ ਸੈਂਸੇਸ਼ਨਲਾਈਜ਼ ਹੋਇਆ ਇਸੇ ਕਰਕੇ because ਉਹ 'ਚ ਲੁੱਟ ਖੋਹ ਲੁੱਟਪਾਟ ਦਾ ਵੀ ਸੰਕੇਤ ਸਾਹਮਣੇ ਆਏ ਸੀ, ਅਲਮਾਰੀਆਂ ਫਰੋਲੀਆਂ ਹੋਈਆਂ ਸੀ, ਸਮਾਨ ਵੀ ਕੁਝ ਕੈਸ਼ ਵਗੈਰਾ ਮਿਸਿੰਗ ਸੀਗਾ। ਸੋ ਉਹਦੇ 'ਤੇ ਵੀ ਸਾਡੀ ਟੀਮ ਨੇ ਰਵਿੰਦਰਪਾਲ ਜੀ ਦੇ ਇਨਵੈਸਟੀਗੇਸ਼ਨ, ਸਾਡੇ ਡੀਸੀਪੀ ਸਾਹਿਬ ਦੀ ਰਹਿਨੁਮਾਈ 'ਚ, ਸ੍ਰੀ ਵਨੇਲਾ ਜੀ ਸਾਡੇ ADCP 2 ਔਰ ਰਿਸ਼ਭ ਭੋਲਾ ਜੀ ACP north ਔਰ ਹਰਿੰਦਰ ਸਾਡੇ ਇੰਸਪੈਕਟਰ ਤੇ ਇਹਨਾਂ ਦੀ ਟੀਮ ਨੇ, ਗੁਰਜੀਤ ਜਿਹੜਾ ਇੰਚਾਰਜ ਵਿਜੇ ਨਗਰ, ਸਾਰਿਆਂ ਨੇ ਬੜੀ ਮਿਹਨਤ ਕੀਤੀ ਔਰ ਉੱਥੇ ਹੀ ਬੈਠੇ ਰਹੇ, ਸਪੌਟ ਨਹੀਂ ਛੱਡਿਆ ਔਰ ਜਿੰਨੀ ਇਨਵੈਸਟੀਗੇਸ਼ਨ ਡੀਪਲੀ ਔਰ ਪ੍ਰੋਫੈਸ਼ਨਲੀ ਹੋ ਸਕਦੀ ਸੀ ਉਹ ਕੀਤੀ ਗਈ। ਆਲ ਐਂਗਲਸ ਵਰ ਪ੍ਰੋਕਿਉਰਡ। ਪਹਿਲਾਂ ਬੇਟੇ 'ਤੇ ਵੀ ਸ਼ੱਕ ਗਿਆ, ਹੋਰ ਵੀ ਲੋਕਾਂ 'ਤੇ ਸ਼ੱਕ ਗਿਆ, ਬਟ ਜਦੋਂ ਕਲਿੰਚਿੰਗ ਗੱਲ ਆਈ ਸਾਰੇ ਸਾਹਮਣੇ ਤਾਂ ਇਹੀ ਨਿਕਲਿਆ ਕਿ ਉਹ ਜਿਹੜਾ ਬੇਟਾ ਇਹਨਾਂ ਦਾ ਅੰਕੁਰ ਮਹਾਜਨ, ਮ੍ਰਿਤਕਾ ਜਿਹੜੇ ਸੁਨੀਤਾ ਜੀ, ਉਹਨਾਂ ਦਾ ਫਰੈਂਡ ਸੀਗਾ ਇਹ ਬੰਦਾ, ਜਿਹੜਾ ਲੜਕਾ ਤੀਕਸ਼ਣ ਸੂਦ ਕਰਕੇ, son of Rajesh Sood, Aman Avenue, Ludhiana. ਇਹਦੀ ਅੰਕੁਰ ਮਹਾਜਨ ਜਿਹੜਾ ਮਦਈ ਹੈ ਇਸ ਮੁਕੱਦਮੇ ਦਾ, ਉਹਦੇ ਨਾਲ ਕਾਫੀ ਪਹਿਲਾਂ ਦੋਸਤੀ ਸੀ, ਫਿਰ ਥੋੜ੍ਹਾ ਫਰਕ ਵੀ ਪੈ ਗਿਆ। ਇਹ ਬੜਾ ਡਿਪਰੈਸ਼ਨ ਸੀਗਾ ਅਤੇ ਪੈਸਿਆਂ ਵੱਲੋਂ ਟੁੱਟਿਆ ਹੋਇਆ ਸੀ। ਇਹਨੂੰ ਇਹ ਪਤਾ ਸੀਗਾ ਕਿ ਮੈਂ ਜਿਹੜੇ ਸੁਨੀਤਾ ਜੀ ਇਕੱਲੇ ਰਹਿੰਦੇ ਆ ਆਪਣੇ ਘਰ 'ਚ ਅਤੇ ਬੱਚਾ ਸਵੇਰੇ ਚਲੇ ਜਾਂਦਾ, ਰਾਤ ਨੂੰ ਆਉਂਦਾ। ਸਾਡੇ ਕੋਲ 8:30 ਦੇ ਕਰੀਬ ਜਦੋਂ ਉਹਨੇ ਆ ਕੇ ਆਪਣਾ ਦਰਵਾਜ਼ਾ ਖੋਲ੍ਹਿਆ ਹਾਊਸ ਦਾ, ਉਹਨੂੰ ਪਤਾ ਲੱਗਿਆ ਮਦਰ ਦੀ ਡੈਥ ਹੋ ਗਈ। ਇੱਕਦਮ ਸਾਰੇ ਬੜੀ ਘਬਰਾਹਟ ਹੋਈ, ਸਾਰੀ ਪੁਲਿਸ ਉੱਥੇ ਮੌਕੇ 'ਤੇ ਗਈ, ਸਾਰੇ ਕਲੂਜ਼ ਚੁੱਕੇ। ਸੋ ਬੜਾ ਇਹਨੂੰ ਪ੍ਰੋਫੈਸ਼ਨਲੀ ਵਰਕ ਕਰਦੇ ਹੋਏ ਤੀਕਸ਼ਣ ਸੂਦ ਨੂੰ ਅਸੀਂ ਫੜ ਲਿਆ ਲੁਧਿਆਣੇ ਤੋਂ ਔਰ ਬਾਕੀ ਉਹਦੀ ਅਜੇ ਪ੍ਰੋਗਰੈਸ ਚੱਲ ਰਹੀ ਹੈ, ਉਹਦੀ ਜਿਹੜੀ ਬਰਾਮਦਗੀ ਵਗੈਰਾ ਹੋਣੀ ਹੈ ਕੈਸ਼ ਵਗੈਰਾ ਦੀ। ਬਟ ਮੇਨ ਮੋਟਿਵ ਇਹੀ ਨਿਕਲਿਆ ਕਿ ਉਹਨੂੰ ਲੱਗਿਆ ਕਿ ਮੇਰੇ ਕੋਲ ਵਾਸਤੇ ਈਜ਼ੀ ਟਾਰਗੇਟ ਹੈ ਔਰ ਉੱਥੋਂ ਆ ਕੇ ਲੁਧਿਆਣੇ ਐਡਾ ਵੱਡਾ ਕ੍ਰਾਈਮ ਕਰਤਾ, ਕਿਉਂਕਿ ਉਹ ਭੇਤੀ ਸੀਗਾ ਅਤੇ ਉਹਦੇ ਨਾਲ ਤੁਹਾਨੂੰ ਪਤਾ ਕਿ ਸਨਸਨੀ ਵੀ ਬਹੁਤ ਫੈਲਦੀ ਹੈ ਔਰ ਗੁਆਂਢ ਦੇ ਵਿੱਚ ਵੀ ਲੋਕਾਂ ਨੂੰ ਵੀ ਇਹ ਸੀ ਪਤਾ ਨਹੀਂ ਕੀ ਗੱਲ ਹੋ ਗਈ, ਕਿੰਨਾ ਕੁ ਮਤਲਬ ਇਹ ਗੜਬੜ ਹੋ ਗਈ। ਪਰ ਆਪਾਂ ਨੂੰ ਜਿਵੇਂ ਪਤਾ ਹੀ ਹੈ ਕਿ ਭੇਤੀ ਬੰਦਾ ਹੀ ਇਹੋ ਜਿਹਾ ਕੰਮ ਕਰਦਾ ਔਰ ਉਹਨੇ ਉਹ ਮਤਲਬ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਤੀਕਸ਼ਣ ਸੂਦ ਕਰਦਾ ਕੀ ਹੈ?
ਸਰ, ਸੀਸੀਟੀਵੀ ਤੋਂ ਪਛਾਣ ਹੋਈ ਵੈਸੇ ਹੀ?
ਹਾਂਜੀ, ਕੀ ਜੀ?
ਸੀਸੀਟੀਵੀ ਤੋਂ ਪਛਾਣ ਹੋਈ ਉਹਦੀ ਕਿ?
ਕਈ ਚੀਜ਼ਾਂ ਦੇਖੀਆਂ ਗਈਆਂ ਜੀ, ਲੋਕਾਂ ਦੀ ਸਟੇਟਮੈਂਟ ਵੀ ਲਈ ਗਈ, ਥੋੜ੍ਹਾ ਉਹਦੇ ਪਿਛੋਕੜ ਨੂੰ ਜਿਹੜਾ ਲੜਕਾ ਹੈਗਾ ਆਪਣੇ ਅੰਕੁਰ ਮਹਾਜਨ, ਉਹਦੇ ਵੀ ਅਸੀਂ ਦੇਖੇ ਕਿ ਕੌਣ ਐਸੋਸੀਏਟਸ ਨੇ। ਸਾਰੀਆਂ ਚੀਜ਼ਾਂ ਇਕੱਠੀਆਂ ਕਰਕੇ, ਕਲੱਬ ਕਰਕੇ ਫਿਰ ਇਹ ਗੱਲ ਆਪਾਂ ਤਹਿ 'ਤੇ ਪਹੁੰਚੇ।
ਤੀਕਸ਼ਣ ਸੂਦ ਕਰਦਾ ਕੀ ਸੀ?
ਸਰ, ਉਹ ਪਹਿਲਾਂ ਵੀ ਉਸ ਘਰ ਦੇ ਵਿੱਚ ਚੋਰੀ ਕੀਤੀ ਹੋਈ ਸੀ।
ਤੀਕਸ਼ਣ ਸੂਦ ਕਰਦਾ ਕੀ ਸੀ?
ਇਹਦੀ ਉੱਥੇ ਦੁਕਾਨ ਹੈ ਜੀ ਆਪਣੇ ਕਾਸਮੈਟਿਕਸ ਦੀ ਲੁਧਿਆਣੇ ਦੇ ਵਿੱਚ।
ਸਰ, ਉਹਨੇ ਪਹਿਲਾਂ ਵੀ ਇਸ ਘਰ ਦੇ ਵਿੱਚ ਚੋਰੀ ਕੀਤੀ ਹੋਈ ਸੀ।
ਉਹ ਕਹਿੰਦੇ ਪਹਿਲਾਂ ਵੀ ਉਹਨੇ ਇੱਕ ਦਿਨ ਚੁੱਪਚਾਪ ਚੋਰੀ ਚਾਰੀ ਕੀਤੀ ਸੀ, ਪਤਾ ਨਹੀਂ ਲੱਗਿਆ, ਉਦੋਂ ਹਸ਼ ਅਪ ਵੀ ਹੋ ਜਾਂਦਾ ਵੀ ਚਲੋ ਪੈਸੇ ਕੱਢ ਲਏ ਦੋਸਤ ਨੇ ਤੇ ਬਟ ਇਹ ਤਾਂ ਬਹੁਤ ਹੀ ਮਤਲਬ ਮੈਂ ਸਮਝਦਾ ਹੀਨੀਅਸ ਕ੍ਰਾਈਮ ਕੀਤਾ। ਮਾਤਾ ਵਿਚਾਰੀ ਇਕੱਲੀ, ਉਹਨੂੰ ਮੌਤ ਦੇ ਘਾਟ ਉਤਾਰਤਾ।
ਸਰ, ਥੋੜਾ ਜਿਹਾ ਉਹਨੇ ਪਹਿਚਾਣ ਲਿਆ ਸੀ, ਇਸ ਕਰਕੇ ਇਹਨੇ ਉਸਦਾ ਮੇਨ ਉਹਨੇ ਪਹਿਚਾਣ ਲਿਆ ਸੀ ਮਾਤਾ ਨੇ, ਜੋ ਪਤਾ ਲੱਗਿਆ।
ਹਾਂਜੀ, ਪਹਿਚਾਣ ਤਾਂ ਉਹਨੂੰ ਪਤਾ ਹੀ ਸੀਗਾ, ਮਤਲਬ ਬੇਸਿਕਲੀ ਇਹ ਵੀ ਤੁਸੀਂ ਕਹਿ ਸਕਦੇ ਹੋ, ਪਰ ਉਹਨੂੰ ਵੈਸੇ ਵੀ ਪਤਾ ਸੀ ਵੀ ਜਦੋਂ ਮੈਂ ਇੱਥੇ ਗਿਆ ਤੇ ਮਾਤਾ ਨੇ ਤਾਂ ਦੱਸ ਹੀ ਦੇਣਾ ਸੀਗਾ ਵੀ ਇਹ ਆਇਆ ਸੀ, ਪੈਸੇ ਲੈ ਗਿਆ।
ਤੇ ਸਰ, ਲੁੱਟ ਕਿੰਨੀ ਕੁ ਹੋਈ?
ਮਤਲਬ ਕੈਸ਼ ਦੱਸ ਰਹੇ ਹੋ 80,000 ਤੇ ਪਲੱਸ ਕੁਝ ਦੱਸਿਆ ਉਹਨਾਂ ਨੇ।
ਤੇ ਸਰ, ਕੀ ਕੁਝ ਬਰਾਮਦ ਹੋਇਆ ਜੀ ਉਹਦੇ ਕੋਲੋਂ?
ਉਹ ਅਜੇ ਚੱਲ ਰਹੀ ਹੈ ਜੀ, ਟੀਮ ਗਈ ਹੋਈ ਹੈ ਸਾਡੀ।
ਮਰਡਰ ਵੈਪਨ ਕੀ ਸੀ ਸਰ, ਕਿਸ ਤਰ੍ਹਾਂ?
ਗਲੇ ਨਾਲ ਹੀ ਘੁੱਟ ਕੇ, ਚੁੰਨੀ ਨਾਲ।
ਸਰ, ਉਸ ਰਾਤ ਵੀ ਕਾਫੀ ਪੈਨਿਕ ਹੋਇਆ ਸੀ ਉੱਥੇ ਤੇ ਉਸ ਤੋਂ ਬਾਅਦ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਸੀ, ਤੇ ਉਹ ਜਿਹੜੀ ਚੀਜ਼ ਇਹੋ ਹੀ ਚੀਜ਼ ਹੀ ਫਿਰ ਪਾਰਟਿਕੂਲਰ ਸਾਹਮਣੇ ਆਈ ਹੈ ਤੀਕਸ਼ਣ ਵਾਲੀ?
100%।
ਕੋਈ ਹੋਰ ਵੀ ਕੋਈ ਸਾਥੀ ਸੀਗਾ ਉਹਦਾ?
ਨਹੀਂ ਨਹੀਂ, ਬਿਲਕੁਲ ਇਹੀ ਆਈ ਹੈ। ਦੇਖੋ, ਗੱਲ ਕੀ ਹੁੰਦੀ ਹੈ ਕਿ ਮੈਂ ਲੋਕਾਂ ਨੂੰ ਅਪੀਲ ਵੀ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਕ੍ਰਾਈਮ ਸੁਸਾਇਟੀ ਜਦੋਂ ਦੀ ਬਣੀ ਹੈ ਹੁੰਦਾ ਆ ਰਿਹਾ, ਠੀਕ ਹੈ। ਹੁਣ ਕਿਸੇ ਦੇ ਮਾਈਂਡ 'ਚ, ਜਿੱਦਾਂ ਹੁਣ ਪਹਿਲਾ ਕ੍ਰਾਈਮ ਵੀ ਆਪਾਂ ਡਿਸਕਸ ਕੀਤਾ ਕਿ ਦੋ ਬੰਦੇ ਏਰੀਏ 'ਚ ਇਕੱਠੇ ਰਹਿ ਰਹੇ ਹੈ, ਉਹਦੇ ਦਿਮਾਗ 'ਚ ਕੀ ਚੱਲ ਰਿਹਾ ਕਿਸੇ ਨੂੰ ਕੀ ਪਤਾ। ਅਚਾਨਕ ਉਹ ਬੰਦਾ ਦੇਖਦਾ ਵੀ ਇਹ ਰੋਜ਼ ਜਾਂਦਾ ਉੱਥੇ ਜਾ ਕੇ ਤੇ ਉਹ ਮਰਡਰ ਕਰ ਦਿੰਦਾ, ਸਿਮਿਲਰਲੀ ਇਹ ਬੰਦਾ ਆ ਕੇ ਕਰ ਦਿੰਦਾ। ਸੋ ਪੁਲਿਸ ਨੇ, ਮੈਂ ਸਮਝਦਾ ਕਿ ਪਬਲਿਕ ਨੂੰ ਇਹ ਜ਼ਰੂਰ ਸਮਝਣਾ ਚਾਹੀਦਾ ਕਿ ਪੁਲਿਸ ਸੈਂਸਿਟਿਵਲੀ ਔਰ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਦੀ ਹੈ ਔਰ ਜਲਦੀ ਰਿਜ਼ਲਟ ਦਿੰਦੀ ਹੈ। ਉਹ ਇੱਕ ਚੀਜ਼ ਐਪਰੀਸ਼ੀਏਟ ਕਰਨ ਦੀ ਲੋੜ ਹੈ।
ਤੇ ਲੁਧਿਆਣੋਂ ਫਿਰ ਬਾਈ ਰੋਡ ਕਿਸ ਤਰ੍ਹਾਂ ਆਇਆ ਕੁਛ ਇਹਦੇ ਬਾਰੇ?
ਮੋਟਰਸਾਈਕਲ ਤੇ ਜੀ।
ਮੋਟਰਸਾਈਕਲ ਤੇ ਲੁਧਿਆਣੋਂ ਆਇਆ?
ਹਾਂਜੀ ਹਾਂਜੀ,
ਮਤਲਬ ਘਰੋਂ ਧਾਰ ਕੇ ਆਇਆ ਸੀ ਕਿ ਚੋਰੀ ਕਰਨੀ ਹੈ?
ਇਹਦੀ ਉਮਰ ਕਿੰਨੀ ਹੈ ਜੀ?
ਇਹੀ ਹੈ।
ਇਹਦੀ ਉਮਰ ਕਿੰਨੀ ਹੈ ਸਰ? ਇਹਦੀ
ਇਹ ਤੀਕਸ਼ਣ ਦੀ 29 ਸਾਲ। ਤੁਹਾਨੂੰ ਦੇ ਰਹੇ ਹਾਂ ਜੀ ਪ੍ਰੈਸ ਨੋਟ ਦੇ ਵਿੱਚ।
ਬਸ ਠੀਕ ਸਰ।
Thank you.